ਉੱਥੇ ਵਿਰੋਧ ਕਰਦੇ, ਇਹ ਕਾਲੇ ਕਾਨੂੰਨ ਬਚਣ ਤੋਂ ਰੋਕ ਸਕਦੇ ਸੀ। ਜੇ ਲੋਕ ਸਭਾ 'ਚ ਪਾਸ ਹੋ ਗਿਆ, ਹੋ ਗਿਆ, ਰਾਜ ਸਭਾ 'ਚ ਰੋਕ ਦਿੰਦੇ, ਰਾਜ ਸਭਾ 'ਚ ਰੋਕ ਦਿੰਦੇ ਤਾਂ ਨਹੀਂ ਪਾਸ ਹੋਣਾ ਸੀ ਭਾਜੀ। ਇਹ ਵਿੱਚੇ ਹੀ ਇਨਵੋਲਵ ਨੇ ਭਾਜੀ, ਸਭ ਵਿੱਚੇ ਹੀ ਨੇ, ਕਿਉਂਕਿ ਇਹ ਸਾਰੇ ਜਿਹੜੇ ਨਾ ਕਾਰਪੋਰੇਟ ਸੈਕਟਰ ਦੇ ਅਧੀਨ ਆ ਚੁੱਕੇ ਨੇ। ਲੋਕਾਂ ਕੋਲ ਸਿਰਫ ਜਦੋਂ ਵੋਟਾਂ ਮੰਗਣੀਆਂ ਹੁੰਦੀਆਂ ਉਦੋਂ ਆ ਜਾਂਦੇ ਨੇ, ਪਰ ਜਦੋਂ 5 ਸਾਲ ਬਾਅਦ, ਤੁਸੀਂ ਵੀ ਜਾਣਦੇ ਹੋ, ਤੁਸੀਂ ਸਮਾਜ 'ਚ ਵਿਚਰਦੇ ਹੋ, ਅਲੱਗ ਅਲੱਗ ਇਲਾਕੇ 'ਚ ਰਹਿੰਦੇ ਹੋ, ਵਿਚਰ ਲੋਕਾਂ ਦਾ ਕਵਰੇਜ ਕਰਦੇ ਹੋ, ਤੁਸੀਂ ਦੇਖਿਆ ਹੈਗਾ ਕਿ ਇਹਨਾਂ ਨੂੰ ਆਮ ਜਨਤਾ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਕਿ ਉਹ ਮਰ ਰਹੀ ਹੈ, ਜੀ ਰਹੀ ਹੈ। 50 ਦਿਨ ਹੋ ਗਏ ਨੇ, ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀ ਸਰਕਾਰਾਂ ਨੂੰ ਕਿ ਜਿਨ੍ਹਾਂ ਨੇ ਉਹਨਾਂ ਨੂੰ ਉਸ ਕੁਰਸੀ ਤੇ ਬਿਠਾਇਆ ਵਾ, ਉਹਨਾਂ ਦੀ ਸਾਖ ਨਹੀਂ ਲੈ ਰਹੇ ਹੋ। ਮੋਦੀ ਸਾਹਿਬ ਨੇ ਟਵਿੱਟਰ ਤੇ ਉਹਨਾਂ ਨੂੰ ਸਦਭਾਵਨਾ ਜਤਾਈ ਕਿ ਬੜੀ ਦੁੱਖ ਦੀ ਗੱਲ ਹੈਗੀ, ਪਰ ਇੱਥੇ 60 ਕਿਸਾਨ ਮਰ ਚੁੱਕੇ ਨੇ। 10 ਕਿਲੋਮੀਟਰ ਦੀ ਦੂਰੀ ਤੇ ਮੋਦੀ ਸਾਹਿਬ ਦੇ ਬੈਠੇ ਤੇ ਮੋਦੀ ਸਾਹਿਬ ਨੂੰ ਉਹਨਾਂ ਦਾ ਦਰਦ ਨਹੀਂ ਆਇਆ ਕਿ 50 ਬੰਦੇ ਜੇ ਮਰ ਗਏ ਨੇ, ਕਿਸਾਨ ਮਰ ਗਏ ਨੇ, ਅਸੀਂ ਉਹਨਾਂ ਦਾ ਵੀ ਕੁਝ ਜਾ ਕੇ ਪੁੱਛੀਏ। ਉਸ ਤੋਂ ਬਾਅਦ ਉਹਨਾਂ ਵਾਸਤੇ ਵਾਈਫਾਈ ਵੀ ਲਗਾਏ ਗਏ, ਤੁਸੀਂ ਦੇਖਿਆ ਹੋਏਗਾ ਪਿੱਛੇ, ਕਿਉਂਕਿ ਉਹ ਕਹਿ ਰਹੇ ਸੀ ਅਸੀਂ ਜਦੋਂ ਘਰ ਆਪਣੇ ਬੱਚਿਆਂ ਨਾਲ ਗੱਲ ਕਰਨੀ ਹੁੰਦੀ ਹੈ, ਕਿਸੇ ਨੇ ਆਪਣੀ ਬੇਟੀ ਨਾਲ ਗੱਲ ਕਰਨੀ, ਕਿਸੇ ਨੇ ਆਪਣੀ ਬਜ਼ੁਰਗ ਮਾਂ ਨਾਲ ਗੱਲ ਕਰਨੀ ਹੁੰਦੀ ਹੈ, ਉਹਨੂੰ ਨੈਟਵਰਕ ਦੀ ਪ੍ਰੋਬਲਮ ਆਉਂਦੀ ਸੀ। ਆਮ ਆਦਮੀ ਪਾਰਟੀ ਸਰਕਾਰ ਜੋ ਕਰ ਸਕਦੀ ਹੈ, ਉੱਥੇ ਉਹਨਾਂ ਵਾਸਤੇ ਨੈਟਵਰਕ ਵਾਈਫਾਈ ਇਸ਼ੂ ਕਰਾਇਆ ਗਿਆ, ਲਗਾਇਆ ਗਿਆ, ਪੂਰੀ ਹੈਲਪ ਕਰ ਰਹੀ ਹੈ।
ਜਦੋਂ ਕਿਸਾਨਾਂ ਨੂੰ ਉਹ ਬਿੱਲ ਮਨਜ਼ੂਰ ਹੀ ਨਹੀਂ ਗਏ ਤੇ ਫਿਰ ਉਹ ਕਿੱਦਾਂ ਇਹਨਾਂ ਬਿੱਲਾਂ ਨੂੰ ਲਾਗੂ ਕਰ ਸਕਦਾ? ਮੈਂ ਸਮਝਦਾ ਵੀ ਇਹਦੇ ਵਿੱਚ ਉਹ ਇੱਕ ਤਾਨਾਸ਼ਾਹ ਪ੍ਰਧਾਨ ਮੰਤਰੀ ਆ, ਆਪਣੀ ਤਾਨਾਸ਼ਾਹੀ ਪੂਰੀ ਦਿਖਾਉਂਦਾ ਪਿਆ, ਰੱਜ ਕੇ ਦਿਖਾ ਰਿਹਾ। ਲੋਕੀ ਉਹਨਾਂ ਕੋਲ ਬਹੁਤ ਦੁਖੀ ਆ, BJP ਸਰਕਾਰ ਤੋਂ ਬਹੁਤ ਜ਼ਿਆਦਾ ਤੰਗ ਹੋ ਚੁੱਕੇ ਆ। BJP ਸਰਕਾਰ ਦੇ ਵਿੱਚ ਹੀ ਬਲਾਤਕਾਰ ਹੋ ਰਿਹਾ, BJP ਸਰਕਾਰ ਦੇ ਵਿੱਚ ਹੀ ਲੋਕਾਂ ਦੇ ਦਫ਼ਤਰਾਂ ਤੇ, ਪਾਰਟੀਆਂ ਤੇ ਹਮਲੇ ਹੋ ਰਹੇ ਆ। ਸੋ ਇਹ BJP ਦੀ ਨਾਕਾਮੀ ਹੈ ਸਰ, ਬੌਖਲਾਹਟ ਆ।
ਬਿੱਲ ਪਾਸ ਕਰਨੇ ਹੀ ਪੈਣਗੇ। ਪਹਿਲਾਂ ਹੀ ਇਹ ਜਿਹੜੇ ਇੰਨੇ ਵੱਡੇ ਵੱਡੇ ਉਹਨਾਂ ਵਾਸਤੇ ਵੇਅਰ ਹਾਊਸ ਬਣਾ ਚੁੱਕੇ ਨੇ। ਹੁਣ ਜੇ ਇਹ ਬਿੱਲ ਵਾਪਸ ਲੈਂਦੇ ਨੇ ਕਿ ਉਹ ਕਿਸਾਨਾਂ ਨੂੰ ਜਵਾਬ ਦੇਣ ਕਿ ਉਹਨਾਂ ਨੂੰ ਜਵਾਬ ਦੇਣ? ਇਹ ਜਿਹੜੇ ਕਿਸਾਨ ਸਾਡੇ ਵਾਸਤੇ ਇੰਨਾ ਪ੍ਰਦਰਸ਼ਨ ਕਰ ਰਹੇ ਆ, ਸਾਨੂੰ ਇਹਨਾਂ ਦਾ ਪੂਰਾ ਸਮਰਥਨ ਦੇਣਾ ਚਾਹੀਦਾ ਹੈ ਤੇ ਕਾਲੇ ਕਾਨੂੰਨਾਂ ਨੂੰ
ਵਾਪਸ ਲਓ, ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ, ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ।
ਇਸ ਵਾਰੀ ਜਿਹੜੀ ਲੋਹੜੀ ਹੈਗੀ ਆ, ਤੁਹਾਨੂੰ ਦੇਖਣ ਨੂੰ ਦੱਸ ਦਈਏ ਕਿ ਜਿਹੜੇ ਕਿਸਾਨ, ਇੱਕ ਬੰਨੇ ਜਿਹੜੇ ਕਿਸਾਨ ਹੈਗੇ ਨੇ, ਕਿਸਾਨ ਵਿਚਾਰੇ ਦਿੱਲੀ 'ਚ ਧਰਨੇ 'ਚ ਬੈਠੇ ਹੋਏ ਨੇ, ਦੂਜੇ ਬੰਨੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਅੱਜ ਲੋਹੜੀ ਜਿਹੜੀ ਹੈਗੀ ਆ, ਉਹ ਕਾਲੀ ਲੋਹੜੀ ਕਹੀ ਜਾ ਰਿਹਾ ਕਿ ਜਿਹੜੀ ਕਾਲੀ ਲੋਹੜੀ ਹੈਗੀ ਆ, ਉਹ ਕਾਲੇ ਕਾਨੂੰਨਾਂ ਨੂੰ ਲੈ ਕੇ ਤੁਹਾਨੂੰ ਤਸਵੀਰਾਂ 'ਚ ਦਿਖਾਣ ਦਿੰਦੇ ਆ ਕਿ ਤਸਵੀਰਾਂ ਦੇ ਵਿੱਚ ਜਿਹੜਾ ਹੈਗਾ ਸੀ, ਇਹ ਕਾਲੇ ਕਾਨੂੰਨ ਜਿਹੜੇ ਹੈਗੇ ਸੀ, ਉਹ ਫਾੜ ਕੇ ਅੱਗ ਲਗਾ ਕੇ ਸਾੜੇ ਗਏ ਨੇ। ਉਸ ਤੋਂ ਬਾਅਦ ਜਿਹੜੇ ਹੈਗੇ ਨੇ ਸਾਡੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਹੈਗੇ ਨੇ, ਉਹਨਾਂ ਦੇ ਵੱਲੋਂ, ਸੀਨੀਅਰ ਜਿਹੜੇ ਵਰਕਰ ਹੈਗੇ ਨੇ, ਉਹਨਾਂ ਵੱਲੋਂ ਜਿਹੜਾ ਤਸਵੀਰਾਂ 'ਚ ਦਿਖਾ ਦਿੰਦੇ ਆ ਕਿ ਤਸਵੀਰਾਂ 'ਚ ਬਿਲਕੁਲ ਜਿਹੜੇ ਕਾਲੇ ਕਾਨੂੰਨ ਹੈਗੇ ਨੇ, ਉਹ ਬਿਲਕੁਲ ਵਾਪਸ ਲੈਣ ਦੀ ਜਿਹੜੀ ਗੱਲ ਹੈਗੀ ਆ, ਉਹ ਕੀਤੀ ਜਾ ਰਹੀ ਹੈ।
ਇਸ ਵਾਰ ਦੀ ਜਿਹੜੀ ਲੋਹੜੀ ਹੈਗੀ ਹੈ, ਇਹਨਾਂ ਨੂੰ ਇਹੀ ਹੈਗਾ ਕਿ ਜਿਹੜੀ ਲੋਹੜੀ ਹੈਗੀ ਆ, ਉਹ ਬਿਲਕੁਲ ਕਾਲੇ ਕਾਨੂੰਨ ਜਿਹੜੇ ਹੈਗੇ ਨੇ ਉਹ ਰੱਦ ਕੀਤੇ ਜਾਣ। ਗੱਲਬਾਤ ਕਰਾਂਗੇ, ਸਾਡੇ ਨਾਲ ਇੱਥੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੈਗੇ ਨੇ ਦੀਕਸ਼ਿਤ ਤਮਨ ਜੀ। ਤਮਨ ਜੀ, ਕੀ ਲੋੜ ਕੀ ਪੈ ਗਈ ਆਮ ਆਦਮੀ ਪਾਰਟੀ ਨੂੰ ਕਿ ਹੋਰ ਵੀ ਪਾਰਟੀਆਂ ਹੈਗੀਆਂ, ਪਰ ਵਿਰੋਧੀ ਧਿਰ ਜੇ ਆਪਾਂ ਗੱਲ ਕਰ ਲਈਏ ਕਿ ਇੱਕ ਆਮ ਆਦਮੀ ਪਾਰਟੀ ਦਾ ਨਾਮ ਆਂਦਾ ਵਾ, ਪਰ ਆਮ ਆਦਮੀ ਪਾਰਟੀ ਦਾ ਨਾਮ ਆਉਣ ਤੇ ਅੱਜ ਕੀ ਕੀਤਾ ਗਿਆ ਤੁਹਾਡੇ?
ਸੋਤਾ ਸਾਹਿਬ, ਤੁਸੀਂ ਮੈਨੂੰ ਕਿਹਾ ਕਿ ਹੋਰ ਵੀ ਪਾਰਟੀਆਂ ਵਿਰੋਧੀ ਧਿਰ 'ਚ ਹੈਗੀਆਂ ਵਾ। ਜੇ ਹੋਰ ਪਾਰਟੀਆਂ ਵਿਰੋਧੀ ਧਿਰ 'ਚ ਹੁੰਦੀਆਂ ਨਾ ਤੇ ਕਿਸਾਨਾਂ ਨਾਲ ਖੜਦੀਆਂ। ਇਸ ਟਾਈਮ ਪੂਰੇ ਹਿੰਦੁਸਤਾਨ ਦੇ ਵਿੱਚ ਇੱਕੋ ਹੀ ਵਿਰੋਧੀ ਪਾਰਟੀ ਹੈ ਜਿਹੜੀ ਕਿਸਾਨਾਂ ਦੇ ਹੱਕ 'ਚ ਖੜੀ ਹੋ ਗਈ, ਆਮ ਆਦਮੀ ਪਾਰਟੀ। ਚਾਹੇ ਤੁਸੀਂ ਦਿੱਲੀ 'ਚ ਦੇਖ ਲਓ, ਚਾਹੇ ਤੁਸੀਂ punjab 'ਚ ਦੇਖ ਲਓ, ਠੀਕ ਹੈ ਨਾ?
ਪਰ ਆਮ ਆਦਮੀ ਪਾਰਟੀ ਨੂੰ ਤੁਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਨੂੰ ਇੱਕ ਕਾਂਗਰਸ ਦਾ ਜਿਹੜਾ ਮੰਨਿਆ ਤੰਨਿਆ ਨਾਮ ਹੈਗਾ, ਚਾਹੇ ਉਹ ਰੇਲ ਹਾਦਸੇ ਨੂੰ ਲਾ ਲਈਏ ਕਿ ਜਿਹੜਾ ਕੌਂਸਲਰ ਹੈਗਾ ਸੀ ਮਿੱਠੂ ਮੈਦਾਨ, ਠੀਕ ਹੈ, ਪਿਛਲੇ ਦਿਨੋਂ ਉਹਦੀ ਗੁੰਡਾਗਰਦੀ ਨਜ਼ਰ ਆਉਂਦੀ ਹੈ, ਪਰ ਆਮ ਆਦਮੀ ਪਾਰਟੀ ਵੱਲੋਂ ਉਹਦੇ 'ਤੇ ਕੋਈ ਐਕਸ਼ਨ, ਕੋਈ ਰੀਨਿਊ ਨਹੀਂ ਦਿੱਤਾ ਜਾਂਦਾ ਜਾਂ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਕੀ ਕਾਰਨ ਕੀ ਸਮਝਦੇ ਹੋ ਇਹਨੂੰ?
ਦੇਖੋ ਜੀ, ਆਮ ਆਦਮੀ ਪਾਰਟੀ ਤੁਹਾਨੂੰ ਹੀ ਪਤਾ ਹੈ ਕਿ ਵਿਰੋਧੀ ਧਿਰ ਦੇ ਅੰਦਰ ਵਿੱਚ ਹੈਗੀ ਹੈ, ਸਰਕਾਰੀ ਤੰਤਰ ਉਹਨਾਂ ਕੋਲ ਨਹੀਂ ਹੈਗਾ। ਅਸੀਂ ਸਿਰਫ
ਸਵਾਲ ਇਹੀ ਹੈਗਾ ਸੀ ਤੁਹਾਨੂੰ ਕਿ ਕਿਉਂ ਉਹਦੇ ਤੇ
ਮੈਂ ਉਹੀ ਸੋਤਾ ਸਾਹਿਬ ਤੁਹਾਨੂੰ ਜਵਾਬ ਦੇਣ ਲੱਗਾ। ਅਸੀਂ ਮੈਮੋਰੰਡਮ ਵੀ ਦਿੱਤਾ ਸੀ ADC ਸਾਹਿਬ ਨੂੰ ਕਿ ਉਹਦੀ ਜਿੰਨੀ ਜਲਦੀ ਹੋ ਸਕੇ ਉਹਦਾ ਇਨਸਾਫ ਦਿੱਤਾ ਜਾਵੇ। ਬਟ ਤੁਸੀਂ ਦੇਖ ਸਕਦੇ ਹੋ ਕਿ ਉਹ ਸਿੱਧੂ ਸਾਹਿਬ ਦਾ ਹਲਕਾ ਹੈ ਤੇ ਸਿੱਧੂ ਸਾਹਿਬ ਦਾ ਬੜਾ ਖਾਸਮ ਖਾਸ ਬੰਦਾ ਉਹ। ਤੇ ਜਦੋਂ ਪਹਿਲੇ ਰੇਲ ਹਾਦਸਾ ਹੋਇਆ ਸੀ, ਸਿੱਧੂ ਸਾਹਿਬ ਉਹ ਲੋਕਲ ਬਾਡੀ ਮੰਤਰੀ ਸੀ, ਸਾਰਾ ਉਹਨਾਂ ਦੇ ਅੰਡਰ ਹੀ ਸੀ, ਜਿਹਦੇ ਕਰਕੇ ਉਹ ਮੌਜੂਦਾ ਸਰਕਾਰ ਦਾ ਕੌਂਸਲਰ ਹੋਣ ਕਰਕੇ ਸਰਕਾਰ ਨੇ ਉਹ 'ਤੇ ਐਕਸ਼ਨ ਨਹੀਂ ਲਿੱਤਾ, ਕਿਉਂਕਿ ਜੇ ਐਕਸ਼ਨ ਸਰਕਾਰ ਲੈਂਦੀ ਹੈ ਤੇ ਉਹ ਗੱਲ ਸਿੱਧੀ ਸਰਕਾਰ ਤੇ ਆਉਂਦੀ ਹੈ। ਪਹਿਲੀ ਗੱਲ ਤੇ ਆਉਂਦੀ ਕਾਰਪੋਰੇਸ਼ਨ ਤੇ, ਪਰਮਿਸ਼ਨ ਕਿੱਦਾਂ ਦੇਤੀ। ਦੂਸਰੀ ਗੱਲ ਉੱਥੋਂ ਦੇ ਥਾਣੇਦਾਰ ਤੇ, SHO ਨੇ ਕਿਸ ਤਰ੍ਹਾਂ ਪਰਮਿਸ਼ਨ ਦੇ ਦਿੱਤੀ, ਜਿਹਨੂੰ ਪਤਾ ਹੈ ਜਿੱਥੇ ਅਸੀਂ ਦੁਸ਼ਹਿਰਾ ਸਾੜਨ ਲੱਗੇ ਹਾਂ ਉਹਦੇ ਆਸੇ-ਪਾਸੇ ਲਾਈਨਾਂ ਵਾ। ਜੇ ਪਰਮਿਸ਼ਨ ਦਿੱਤੀ ਹੈ ਉਹਨਾਂ ਨੇ ਤਦੇ ਸਾੜਿਆ, ਜੇ ਪਰਮਿਸ਼ਨ ਦਿੱਤੀ ਹੈ ਤਾਂ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਭਾਜੀ ਸਿਕਿਉਰ ਕਰਨਾ ਬੰਦਿਆਂ ਨੂੰ? ਦੂਸਰੀ ਗੱਲ, ਸੈਂਟਰ ਗਵਰਨਮੈਂਟ 'ਚ BJP ਬੈਠੀ ਆ। ਜੇ ਰੇਲ ਹਾਦਸਾ ਹੋਇਆ, ਜੇ ਡਰਾਈਵਰ ਭਾਜੀ ਉੱਥੇ ਗੱਡੀ ਚਲਾ ਰਿਹਾ ਜਾਂ ਜਿਹੜਾ ਉਸ ਟਾਈਮ ਸਿਗਨਲ ਮੈਨ ਹੈਗਾ ਵਾ, ਉਹਦੇ ਕੋਲ ਤੇ ਫਾਟਕ ਹੈ, ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਕਿ ਸਿਗਨਲ ਲੱਗੇ ਬੰਦੇ ਖੜੇ, ਦੇਣਾ ਕਿ ਨਹੀਂ ਦੇਣਾ। ਇਹ ਸ਼ਹਿਰ ਦੇ ਅੰਦਰ ਕੰਮ ਹੋਇਆ ਵਾ, ਕੋਈ ਓਪਨ ਜਗ੍ਹਾ ਨਹੀਂ ਸੀ ਜਿਹਦੇ ਖੇਤ ਖਲਿਆਣ ਹੋਣ। ਸ਼ਹਿਰ ਦੇ ਅੰਦਰ ਗੱਡੀ ਤੇ ਵੈਸੇ ਹੀ ਹੌਲੀ ਹੋ ਜਾਂਦੀ ਹੈ, ਤੇ ਆਪ ਸਮਝ ਸਕਦੇ ਹੋ ਉਹ ਇੰਨੀ ਤੇਜ਼ ਗੱਡੀ ਦਾ ਨਿਕਲਣਾ, ਉਸ ਤੋਂ ਬਾਅਦ ਸਿੱਧੂ ਸਾਹਿਬ ਦਾ ਉੱਥੇ ਜਾਣਾ, ਮਜੀਠੀਆ ਸਾਹਿਬ ਦਾ ਉੱਥੇ ਜਾਣਾ, ਮਤਲਬ ਅਕਾਲੀ ਦਲ ਤੇ ਕਾਂਗਰਸ ਦਾ ਵੀ ਸਾਰਿਆਂ ਦਾ ਉੱਥੇ ਜਾਣਾ ਕਿ ਤੁਹਾਨੂੰ ਇਨਸਾਫ ਦੇਵਾਂਗੇ, ਨੌਕਰੀਆਂ ਦੇਵਾਂਗੇ। ਉਹ ਅੱਜ ਵੀ ਸੋਤਾ ਸਾਹਿਬ ਆਹੀ ਕਹਿੰਦੇ ਆ ਕਿ ਬੰਦੇ ਉਹ ਰੋਟੀ ਤੋਂ ਲਾਚਾਰ ਹੋਏ ਪਏ ਨੇ। ਕਈਆਂ ਦਾ ਘਰ ਕਮਾਉਣਾ ਸਿੰਗਲ ਬੰਦਾ ਸੀ, ਕਈ ਮਜ਼ਦੂਰੀ ਕਰ, ਕਈਆਂ ਦੇ ਬੱਚੇ ਤੱਕ ਮਰ ਗਏ। ਮੌਜੂਦ
ਹੁਣ ਵੀ ਜਿਹੜੇ ਸਾਡੇ ਗਰੀਬ ਕਿਸਾਨ ਹੈਗੇ ਨੇ ਵਿਚਾਰੇ, ਜਿਹੜੇ ਇਕੱਲੇ ਇਕੱਲੇ ਪਰਿਵਾਰ 'ਚ ਹੋਣਗੇ, ਉਹ ਦਿੱਲੀ 'ਚ ਬੈਠੇ ਹੋਏ ਨੇ। ਕੀ ਕਾਰਨ ਕੀ ਸਮਝਦੇ ਹੋ ਕਿ ਅਜੇ ਤੱਕ ਵੀ ਜਿਹੜੀਆਂ ਸਰਕਾਰਾਂ ਹੈਗੀਆਂ, ਸਰਕਾਰਾਂ ਨੂੰ ਕਿਉਂ ਕੁੰਭਕਰਨ ਦੀ ਜਿਹੜੀ ਨੀਂਦ ਆ ਉਹ ਸੁੱਤੀਆਂ
ਮੈਂ ਉਹੀ ਤੁਹਾਡੀ ਇੱਕ ਨੌਲੇਜ ਲਿਆਉਣਾ ਚਾਹੁੰਦਾ। ਕੱਲ੍ਹ ਦੀ ਗੱਲ ਆ, ਇੰਡੋਨੇਸ਼ੀਆ ਦੇ ਅੰਦਰ ਇੱਕ ਹਵਾਈ ਜਹਾਜ਼ ਕ੍ਰੈਸ਼ ਹੋ ਗਿਆ, 20 ਬੰਦੇ ਮਰ ਗਏ ਉਹ 'ਚ। ਮੋਦੀ ਸਾਹਿਬ ਨੇ ਟਵਿੱਟਰ ਤੇ ਉਹਨਾਂ ਨੂੰ ਸਦਭਾਵਨਾ ਜਤਾਈ ਕਿ ਬੜੀ ਦੁੱਖ ਦੀ ਗੱਲ ਹੈਗੀ ਹੈ, ਪਰ ਇੱਥੇ 60 ਕਿਸਾਨ ਮਰ ਚੁੱਕੇ ਨੇ। 10 ਕਿਲੋਮੀਟਰ ਦੀ ਦੂਰੀ ਤੇ ਮੋਦੀ ਸਾਹਿਬ ਦੇ ਬੈਠੇ ਤੇ ਮੋਦੀ ਸਾਹਿਬ ਨੂੰ ਉਹਨਾਂ ਦਾ ਦਰਦ ਨਹੀਂ ਆਇਆ ਕਿ 50 ਬੰਦੇ ਜੇ ਮਰ ਗਏ ਨੇ, ਕਿਸਾਨ ਮਰ ਗਏ ਨੇ, ਅਸੀਂ ਉਹਨਾਂ ਦਾ ਵੀ ਕੁਝ ਜਾ ਕੇ ਪੁੱਛੀਏ। ਕੇਜਰੀਵਾਲ ਸਾਹਿਬ ਇੱਕ ਵਾਹਿਦ ਹਿੰਦੁਸਤਾਨ ਦਾ ਇਹੋ ਜਿਹਾ ਲੀਡਰ ਹੈਗਾ ਵਾ ਜਿਹੜਾ ਉਹਨਾਂ ਦੇ ਵਿੱਚ ਜਾ ਕੇ ਬੈਠਾ, ਉਹਨਾਂ ਨੇ ਕਿਹਾ ਕੀ ਕੀ ਦਿੱਕਤਾਂ ਆ ਰਹੀਆਂ। ਆਮ ਆਦਮੀ ਪਾਰਟੀ ਪੂਰੀ ਕੋਸ਼ਿਸ਼ ਕਰ ਰਹੀ ਉੱਥੇ ਜਾ ਕੇ ਉਹਨਾਂ ਵਾਸਤੇ ਪੋਰਟੇਬਲ ਟਾਇਲਟ ਵੀ ਲਗਾਏ ਗਏ, ਪਾਣੀ ਦੇ ਟੈਂਕਰ ਵੀ ਭੇਜੇ ਗਏ।
ਉਸ ਤੋਂ ਬਾਅਦ ਉਹਨਾਂ ਵਾਸਤੇ ਵਾਈਫਾਈ ਵੀ ਲਗਾਏ ਗਏ। ਤੁਸੀਂ ਦੇਖਿਆ ਹੋਏਗਾ ਪਿੱਛੇ, ਕਿਉਂਕਿ ਉਹ ਕਹਿ ਰਹੇ ਸੀ ਅਸੀਂ ਜਦੋਂ ਘਰ ਆਪਣੇ ਬੱਚਿਆਂ ਨਾਲ ਗੱਲ ਕਰਨੀ ਹੁੰਦੀ ਹੈ, ਕਿਸੇ ਨੇ ਆਪਣੀ ਬੇਟੀ ਨਾਲ ਗੱਲ ਕਰਨੀ, ਕਿਸੇ ਨੇ ਆਪਣੀ ਬਜ਼ੁਰਗ ਮਾਂ ਨਾਲ ਗੱਲ ਕਰਨੀ ਹੁੰਦੀ ਹੈ, ਉਹਨੂੰ ਨੈਟਵਰਕ ਦੀ ਪ੍ਰੋਬਲਮ ਆਉਂਦੀ ਵੀ। ਆਮ ਆਦਮੀ ਪਾਰਟੀ ਸਰਕਾਰ ਜੋ ਕਰ ਸਕਦੀ ਹੈ, ਉੱਥੇ ਉਹਨਾਂ ਵਾਸਤੇ ਨੈਟਵਰਕ ਵਾਈਫਾਈ ਇਸ਼ੂ ਕਰਾਇਆ ਗਿਆ, ਲਗਾਇਆ ਗਿਆ, ਪੂਰੀ ਹੈਲਪ ਕਰ ਰਹੀ ਹੈ। ਬਟ ਇਹ ਜਿਹੜਾ ਇੱਕ ਫੇਕ ਪ੍ਰੋਪੇਗੈਂਡਾ ਫੈਲਾਇਆ ਜਾਂਦਾ, ਕੇਜਰੀਵਾਲ ਸਾਹਿਬ ਨੇ ਵਿਧਾਨ ਸਭਾ 'ਚ ਕਾਨੂੰਨ ਪਾਸ ਕਰਤੇ, ਇਹ ਕਰਤਾ। ਦੇਖੋ ਜੀ, ਇਹ ਤੇ ਨਾ ਲੀਡਰ ਨਾ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜਿਹੜਾ ਕਾਨੂੰਨ ਸੰਸਦ 'ਚ ਪਾਸ ਹੈ, ਸੰਸਦ ਹੀ ਕੈਂਸਲ ਹੋ ਸਕਦਾ।
ਕਾਂਗਰਸ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਕਾਂਗਰਸ ਜਿਹੜੀ ਹੈਗੀ ਆ, ਉਹ ਕਾਨੂੰਨ ਬਿੱਲਾਂ ਨੂੰ ਲੈ ਕੇ ਕਿਸ ਤਰ੍ਹਾਂ ਪ੍ਰਦਰਸ਼ਨ 'ਚ ਕਿਸ ਤਰ੍ਹਾਂ ਦਾ ਉਹਨਾਂ ਦਾ ਰਵੱਈਆ ਰਿਹਾ ਜੀ?
ਦੇਖੋ ਜੀ, ਕਾਂਗਰਸ ਤੇ ਸਿਰਫ ਰੋਟੀਆਂ ਸੇਕ ਰਹੀ ਹੈ, ਠੀਕ ਹੈ ਨਾ? ਉਹਨਾਂ ਦੇ ਕੁਝ ਐਮਪੀ ਜੰਤਰ ਮੰਤਰ ਦੇ ਬਾਹਰ ਬੈਠੇ ਨੇ, ਉਹਦਾ ਫਾਇਦਾ ਹੈਗਾ ਪੈਂਦਾ ਭਾਜੀ? ਕੋਈ ਦੱਸੋ ਮੈਨੂੰ ਇਹਦਾ। ਇਹਨਾਂ ਨੂੰ ਚਾਹੀਦਾ ਸੀ, ਚਲੋ ਮੰਨ ਲਿਆ ਕਿ ਲੋਕ ਸਭਾ 'ਚ
ਗੱਲ ਕਰਾਂਗੇ ਕਿ ਅੱਜ ਜੰਤਰ ਮੰਤਰ ਤੇ ਬੈਠੇ ਨੇ, ਜਦ ਕਾਲੇ ਕਾਨੂੰਨ ਬਣੇ ਸੀ ਉਸ ਟਾਈਮ
ਉਹ ਗੱਲ ਕਰਨ ਲੱਗਾ ਕਿ ਅਸੀਂ ਮੰਨ ਲਿਆ ਕਿ ਲੋਕ ਸਭਾ 'ਚ ਇਹਨਾਂ ਦੀ ਮੈਜੋਰਟੀ ਨਹੀਂ ਹੈਗੀ, ਰਾਜ ਸਭਾ 'ਚ ਤੇ ਹੈਗੀ ਨਾ। ਰਾਜ ਸਭਾ ਦੇ ਵਿੱਚ ਇਹ ਅਨਅਵੇਲੇਬਲ ਕਿਉਂ ਹੋ ਗਏ? ਬਾਈਕਾਟ ਕਿਉਂ ਕਰ ਦਿੱਤਾ? ਉੱਥੇ ਵਿਰੋਧ ਕਰਦੇ, ਇਹ ਕਾਲੇ ਕਾਨੂੰਨ ਬਚਣ ਤੋਂ ਰੋਕ ਸਕਦੇ ਸੀ। ਜੇ ਲੋਕ ਸਭਾ 'ਚ ਪਾਸ ਹੋ ਗਿਆ, ਹੋ ਗਿਆ, ਰਾਜ ਸਭਾ 'ਚ ਰੋਕ ਦਿੰਦੇ, ਰਾਜ ਸਭਾ 'ਚ ਰੋਕ ਦਿੰਦੇ ਤਾਂ ਨਹੀਂ ਪਾਸ ਹੋਣਾ ਸੀ ਭਾਜੀ। ਇਹ ਵਿੱਚੋਂ ਹੀ ਇਨਵੋਲਵ ਨੇ ਭਾਜੀ, ਸਭ ਵਿੱਚੇ ਹੀ ਨੇ, ਕਿਉਂਕਿ ਇਹ ਸਾਰੇ ਜਿਹੜੇ ਨਾ ਕਾਰਪੋਰੇਟ ਸੈਕਟਰ ਦੇ ਅਧੀਨ ਆ ਚੁੱਕੇ ਨੇ। ਲੋਕਾਂ ਕੋਲ ਸਿਰਫ ਜਦੋਂ ਵੋਟਾਂ ਮੰਗਣੀਆਂ ਹੁੰਦੀਆਂ ਉਦੋਂ ਆ ਜਾਂਦੇ ਨੇ, ਪਰ ਜਦੋਂ 5 ਸਾਲ ਬਾਅਦ, ਤੁਸੀਂ ਵੀ ਜਾਣਦੇ ਹੋ, ਤੁਸੀਂ ਸਮਾਜ 'ਚ ਵਿਚਰਦੇ ਹੋ, ਅਲੱਗ ਅਲੱਗ ਇਲਾਕੇ 'ਚ ਰਹਿੰਦੇ ਹੋ, ਵਿਚਰ ਲੋਕਾਂ ਦਾ ਕਵਰੇਜ ਕਰਦੇ ਹੋ, ਤੁਸੀਂ ਦੇਖਿਆ ਹੈਗਾ ਕਿ ਇਹਨਾਂ ਨੂੰ ਆਮ ਜਨਤਾ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਕਿ ਉਹ ਮਰ ਰਹੀ ਹੈ, ਜੀ ਰਹੀ ਹੈ। ਤੇ 50 ਦਿਨ ਹੋ ਗਏ ਨੇ, ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀ ਸਰਕਾਰਾਂ ਨੂੰ ਕਿ ਜਿਨ੍ਹਾਂ ਨੇ ਉਹਨਾਂ ਨੂੰ ਉਸ ਕੁਰਸੀ ਤੇ ਬਿਠਾਇਆ ਵਾ, ਉਹਨਾਂ ਦੀ ਸਾਖ ਨਹੀਂ ਲੈ ਰਹੇ ਹੋ।
ਸੋ ਇਹ ਸਨ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਕਿ ਸੀਨੀਅਰ ਆਗੂ ਜਿਹੜੇ ਦੀਕਸ਼ਤ ਅਮਨ ਜੀ ਸਾਡੇ ਨਾਲ ਕੁਝ ਵੀ ਮੌਜੂਦ ਹੈਗੇ ਨੇ। ਕੁਝ ਕਿਸ ਤਰ੍ਹਾਂ ਸਮਝਦੇ, ਅੱਜ ਕੀ ਕੀਤਾ ਜੀ ਤੁਸੀਂ ਹਾਲ ਗੇਟ ਦੇ ਬਾਹਰ?
ਸਰ, ਅੱਜ ਆਪਾਂ ਜਿਹੜੇ ਮੋਦੀ ਸਾਹਿਬ ਵੱਲੋਂ ਕਾਲੇ ਕਾਨੂੰਨ ਪਾਸ ਕੀਤੇ ਗਏ ਸੀ, ਉਹਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ। ਅਸੀਂ ਲੋਹੜੀ ਨੂੰ ਕਾਲੀ ਲੋਹੜੀ ਮੰਨਦੇ ਹਾਂ, ਕਿਉਂਕਿ ਕਿਸਾਨ ਦਿੱਲੀ ਵਿੱਚ ਵਿਚਾਰੇ ਮਰਦੇ ਪਏ ਆ ਠੰਡ ਦੇ ਨਾਲ, ਤੇ ਜੇ ਉਹਨਾਂ ਵਾਸਤੇ ਲੋਹੜੀ ਕਾਲੀ ਆ ਤਾਂ ਸਾਡੇ ਵਾਸਤੇ ਵੀ ਕਾਲੀ ਲੋਹੜੀ ਆ। ਅਸੀਂ ਬੜੇ ਦੁਖੀ ਹਿਰਦੇ ਦੇ ਨਾਲ। ਸਰ, ਮੈਂ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਕਾਰਨ ਹੈ, ਉਹ BJP ਸਰਕਾਰ ਦੀ ਨਾਕਾਮੀ ਸਮਝਦਾ ਵਾਂ। ਇੱਕ ਤਾਨਾਸ਼ਾਹ ਪ੍ਰਧਾਨ ਮੰਤਰੀ ਜਿਹਨੇ ਬਿੱਲ ਪਾਸ ਕਰਤੇ, ਕਹਿੰਦਾ ਲੋਕਾਂ ਦੇ ਹੱਕ 'ਚ ਹੈ, ਕਿਸਾਨਾਂ ਦੇ ਹੱਕ 'ਚ ਹੈ। ਜਦੋਂ ਕਿਸਾਨਾਂ ਨੂੰ ਉਹ ਬਿੱਲ ਮਨਜ਼ੂਰ ਹੀ ਨਹੀਂ ਹੈਗੇ, ਤੇ ਫਿਰ ਉਹ ਕਿੱਦਾਂ ਇਹਨਾਂ ਬਿੱਲਾਂ ਨੂੰ ਲਾਗੂ ਕਰ ਸਕਦਾ? ਮੈਂ ਸਮਝਦਾ ਵੀ ਇਹਦੇ ਵਿੱਚ ਉਹ ਇੱਕ ਤਾਨਾਸ਼ਾਹ ਪ੍ਰਧਾਨ ਮੰਤਰੀ ਆ, ਆਪਣੀ ਤਾਨਾਸ਼ਾਹੀ ਪੂਰੀ ਦਿਖਾਉਂਦਾ ਪਿਆ, ਰੱਜ ਕੇ ਦਿਖਾ ਰਿਹਾ ਵਾ।
ਐਮਸੀ ਇਲੈਕਸ਼ਨ ਦੀ ਗੱਲ ਕਰੀਏ, ਐਮਸੀ ਇਲੈਕਸ਼ਨ ਹੁਣ ਥੋੜ੍ਹੇ ਦਿਨਾਂ 'ਚ ਹੋਣ ਵਾਲੇ ਨੇ, ਕਿਸ ਤਰ੍ਹਾਂ ਹੈ, ਆਮ ਆਦਮੀ ਪਾਰਟੀ ਵੱਲੋਂ ਕੀ ਹੈ, ਕੀ ਰਵੱਈਆ ਰਹੇਗਾ ਜੀ? BJP ਸਰਕਾਰ ਨੂੰ ਹਾਰ ਦਿੰਦਾ ਕਿ ਉਹ ਕਹਿੰਦੇ ਕਿ ਆਪਾਂ ਜਿੱਤੇ ਪਏ ਹਾਂ, ਪਰ ਕਿਸ ਤਰ੍ਹਾਂ ਸਾਰਾ ਦੇਖਦੇ ਹੋ?
ਸਰ, ਇਹ ਉਹਨਾਂ ਦਾ ਭੁਲੇਖਾ ਹੈਗਾ ਵਾ, BMC election ਦੇ ਵਿੱਚ BJP ਦੀ ਜਿੱਤ ਹੋਏਗੀ। BJP ਹਾਰੀ ਪਈ ਆ, BJP ਹਾਰੀ ਪਈ ਆ, ਬੌਖਲਾਹਟ ਦੇ ਵਿੱਚ ਹੀ ਇੱਦਾਂ ਦੇ ਕੰਮ ਕਰਦੀ ਪਈ ਆ। ਕਦੀ ਕਿਸੇ ਨੂੰ ਕੁੱਟਿਆ ਜਾਂਦਾ, ਕਦੀ ਕਿਸੇ ਨੂੰ ਮਾਰਿਆ ਜਾਂਦਾ, ਕਦੀ ਕਿਸੇ ਦੇ ਦਫ਼ਤਰ ਤੇ ਹਮਲੇ ਕਰਾਏ ਜਾਂਦੇ ਆ। ਹੁਣ ਕਿਸਾਨਾਂ ਨਾਲ ਧੱਕਾ ਹੋ ਰਿਹਾ ਵਾ। ਇਹ BJP ਦੀ ਬੌਖਲਾਹਟ ਹੈਗੀ ਆ। Punjab ਦੇ ਵਿੱਚ ਤਾਂ ਉਹ ਆਉਣ ਦਾ ਸੋਚਣ ਹੀ ਨਾ, ਕਿਉਂਕਿ Punjab ਦੇ ਵਿੱਚ ਉਹਨਾਂ ਨੂੰ ਸਮਰਥਨ ਨਹੀਂ ਮਿਲਣਾ।
ਲੋਕੀ ਉਹਨਾਂ ਕੋਲ ਬਹੁਤ ਦੁਖੀ ਆ, BJP ਸਰਕਾਰ ਤੋਂ ਬਹੁਤ ਜ਼ਿਆਦਾ ਤੰਗ ਹੋ ਚੁੱਕੇ ਆ। BJP ਸਰਕਾਰ ਦੇ ਵਿੱਚ ਬਲਾਤਕਾਰ ਹੋ ਰਿਹਾ, BJP ਸਰਕਾਰ ਦੇ ਵਿੱਚ ਹੀ ਲੋਕਾਂ ਦੇ ਦਫ਼ਤਰਾਂ ਤੇ, ਪਾਰਟੀਆਂ ਤੇ ਹਮਲੇ ਹੋ ਰਹੇ ਆ। ਸੋ ਇਹ BJP ਦੀ ਨਾਕਾਮੀ ਹੈ ਸਰ, ਬੁਖਲਾਹਟ ਆ।
ਸਾਡੇ ਨਾਲ ਹੋਰ ਸੀਨੀਅਰ ਆਗੂ ਹੈਗੇ ਨੇ ਆਮ ਆਦਮੀ ਪਾਰਟੀ ਤੋਂ ਖਹਿਰਾ ਜੀ, ਉਹਨਾਂ ਨਾਲ ਵੀ ਗੱਲਬਾਤ। ਸਰ, ਕਿਸ ਤਰ੍ਹਾਂ ਸਮਝਦੇ ਹੋ ਕਿ ਜਿਹੜੇ ਕਾਲੇ ਕਾਨੂੰਨ ਲਏ ਗਏ ਆ ਮੋਦੀ ਸਰਕਾਰ ਵੱਲੋਂ, ਕੀ ਕਾਰਨ ਕੀ ਹੈਗਾ, ਕਿਉਂ ਜਿਹੜੀਆਂ ਮਿਲੀਆਂ ਭੁਗਤਾਂ ਸਰਕਾਰ ਹੈਗੀਆਂ ਨੇ ਇਹ ਸਭ? ਅਕਾਲੀ ਦਲ ਦੀ ਗੱਲ ਕਰ ਲਈਏ, ਹਰਸਿਮਰਤ ਬਾਦਲ ਵੀ ਉਸ ਟਾਈਮ ਮੌਜੂਦ ਹੈਗੇ ਸੀ, ਕੈਪਟਨ ਸਾਹਿਬ ਵੀ ਮੌਜੂਦ ਹੈਗੇ, ਕੀ ਕਾਰਨ ਕੀ ਸਮਝਦੇ ਹੋ?
ਜੀ, ਕਾਰਨ ਇਹ ਹੈ ਕਿ ਇਹ ਸਾਰੇ ਜਿਹੜੇ ਹੈ ਅੰਬਾਨੀਆਂ ਅਡਾਨੀਆਂ ਕੋਲ ਵਿਕ ਚੁੱਕੇ ਨੇ। ਇਹ ਪ੍ਰਾਈਵੇਟ ਸੈਕਟਰ ਦੇ ਇੰਨੇ ਮਤਲਬ ਹੁਣ ਥੱਲੇ ਲੱਗ ਚੁੱਕੇ ਨੇ ਕਿ ਉਹਨਾਂ ਨੂੰ ਬਿੱਲ ਪਾਸ ਕਰਨੇ ਹੀ ਪੈਣਗੇ। ਪਹਿਲਾਂ ਹੀ ਇਹ ਜਿਹੜੇ ਇੰਨੇ ਵੱਡੇ ਵੱਡੇ ਉਹਨਾਂ ਵਾਸਤੇ ਵੇਅਰ ਹਾਊਸ ਬਣਾ ਚੁੱਕੇ ਨੇ। ਹੁਣ ਜੇ ਇਹ ਬਿੱਲ ਵਾਪਸ ਲੈਂਦੇ ਨੇ ਕਿ ਉਹ ਕਿਸਾਨਾਂ ਨੂੰ ਜਵਾਬ ਦੇਣ ਕਿ ਉਹਨਾਂ ਨੂੰ ਜਵਾਬ ਦੇਣ? ਇਹ ਜਿਹੜੇ ਕਿਸਾਨ ਸਾਡੇ ਵਾਸਤੇ ਇੰਨਾ ਪ੍ਰਦਰਸ਼ਨ ਕਰ ਰਹੇ ਆ, ਸਾਨੂੰ ਇਹਨਾਂ ਦਾ ਪੂਰਾ ਸਮਰਥਨ ਦੇਣਾ ਚਾਹੀਦਾ ਹੈ ਤੇ ਕਾਲੇ ਕਾਨੂੰਨਾਂ ਨੂੰ ਬਿਲਕੁਲ ਬਿਲਕੁਲ ਇਹਦਾ ਵਿਰੋਧ ਕਰਨਾ ਚਾਹੀਦਾ ਹੈ, ਤਾਂ ਕਿ ਦੇਖੋ ਜਿਹੜਾ ਤੇਲ ਹੈ ਉਹ ਅੰਬਾਨੀ ਅਡਾਨੀਆਂ ਦੇ ਹੱਥ ਹੈਗਾ ਤੇ ਉਹਦੀ ਕੀਮਤ ਵੇਖੋ ਕਿੱਥੇ ਪਹੁੰਚ ਗਈ ਹੈ। ਜੇ ਜਿਹੜਾ ਅਨਾਜ ਹੈ ਉਹਨਾਂ ਦੇ ਹੱਥ ਹੋ ਗਿਆ ਤੇ ਫਿਰ ਉਹਦੀ ਕੀਮਤ ਕਿੱਥੇ ਤੇ ਕਿੱਥੇ ਪਹੁੰਚ ਜਾਊਗੀ।
ਕੀ ਕਾਰਨ ਕੀ ਸਮਝਦੇ ਹੋ ਕਿ ਇਹਨੂੰ ਅੱਜ ਜਿਹੜਾ ਆਮ ਆਦਮੀ ਪਾਰਟੀ ਨੂੰ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਕੀ ਕਾਰਨ ਕੀ ਰਿਹਾ ਕਿ ਹਰ ਇੱਕ ਪਾਰਟੀ ਕਦ ਤੱਕ ਤੁਹਾਨੂੰ ਜਿਹੜੇ ਹੈਗੇ punjab ਦੇ ਲੋਕਾਂ ਨੂੰ ਪ੍ਰੋਟੈਸਟ ਕਰਨੇ ਪੈਣ?
ਕੀ ਮਤਲਬ? Repeat your question.
ਮੇਰਾ ਸਵਾਲ ਹੈਗਾ ਕਿ ਕਦ ਤੱਕ ਜਿਹੜੇ punjab ਦੇ ਲੋਕ ਹੈਗੇ ਨੇ ਇਹਨਾਂ ਨੂੰ ਕਾਲੇ ਕਾਨੂੰਨ, ਇਹੋ ਜਿਹੇ ਕਾਲੇ ਕਾਨੂੰਨ, ਕਦੀ ਨੋਟਬੰਦੀ ਆ ਜਾਂਦੀ ਹੈ, ਕਦੀ ਕਾਲੇ ਕਾਨੂੰਨ ਇਸ ਤਰ੍ਹਾਂ ਦੇ ਸਮਝੇ, ਕਿਸ ਤਰ੍ਹਾਂ ਪੰਜਾਬੀਆਂ ਦਾ ਹੱਲ ਕਿਸ ਤਰ੍ਹਾਂ ਹੋਏਗਾ?
ਪਹਿਲਾਂ ਤਾਂ ਇਹ ਸਾਡਾ ਜਿਹੜਾ ਅੱਜ ਦਾ ਮੁੱਦਾ, ਮੇਨ ਮੁੱਦਾ ਹੈਗਾ, ਉਹ ਕਾਲੇ ਕਾਨੂੰਨਾਂ ਨੂੰ ਹੀ ਲੈ ਕੇ ਹੈ। ਜਿਹੜੇ ਮੋਦੀ ਸਾਹਿਬ ਨੇ ਤੇ BJP ਸਰਕਾਰ ਹੈ, ਉਹ ਵਿਚਾਰੇ ਕਿਸਾਨਾਂ ਨੂੰ ਥਕਾਉਣਾ ਚਾਹੁੰਦੀ ਹੈ। ਉਹ ਵਿਚਾਰੇ ਇੰਨੇ ਦਿਨ ਹੋ ਗਏ, 50 ਦਿਨ, 50 ਤੋਂ ਵੱਧ ਜਿਹੜੇ ਬੰਦੇ ਆ ਉੱਥੇ ਮਰ ਚੁੱਕੇ ਨੇ ਤੇ ਉਹਨਾਂ ਦਾ ਹੱਲ ਕੋਈ ਨਹੀਂ ਕੱਢ ਰਹੀ। ਮੀਟਿੰਗ ਤੋਂ ਮੀਟਿੰਗ ਬੁਲਾਈ ਜਾ ਰਹੀ ਹੈ, ਹੁਣ ਉਹਦੇ ਵਿੱਚ ਅਮੈਂਡਮੈਂਟਸ ਲੈ ਕੇ ਆ ਰਹੀਆਂ ਨੇ, ਪਰ ਉਹਦਾ ਇੱਕ ਮੇਨ ਪੁਆਇੰਟ ਵੇਖੋ, ਉਹਦੇ ਵਿੱਚ ਉਹਨਾਂ ਨੇ ਸਟਾਕਿੰਗ ਤੇ ਹੋਰਡਿੰਗ ਉੱਤੇ ਜਿਹੜੀ ਹੈ ਹੁਣ ਲਿਮਿਟ ਹਟਾ ਦਿੱਤੀ ਹੋਈ ਹੈ। ਜੇ ਕੋਈ ਅਮੀਰ ਉਦਯੋਗਪਤੀ ਹੈ, ਅਮੀਰ ਜਿਹੜਾ ਬਿਜ਼ਨਸਮੈਨ ਹੈ, ਉਹ ਜਿੰਨਾ ਚਾਹੇਗਾ ਉਨਾ ਸਟਾਕ ਕਰ ਸਕਦਾ ਹੈ। ਉਹ ਤੇ ਫਿਰ ਜਿੰਨਾ ਮਰਜ਼ੀ ਉਹਦਾ ਪ੍ਰਾਈਸ ਅਪ ਡਾਊਨ ਕਰੀ ਜਾਏ, ਮਾਰਕੀਟ ਮੈਨੀਪੂਲੇਸ਼ਨ ਕਰੀ ਜਾਏ, ਇੱਕ 50 ਰੁਪਏ ਦੀ ਦਾਲ ਦਾ ਰੇਟ ਉਹ ਕਦੀ ਵੀ 100 ਰੁਪਏ ਕਰ ਸਕਦਾ ਹੈਗਾ।
ਸੋ ਇਹ ਸਨ ਤਸਵੀਰਾਂ ਜਿਹੜੀਆਂ ਹੈਗੀਆਂ, ਬਿਲਕੁਲ ਤੁਹਾਨੂੰ ਦਿਖਾ ਦਈਏ ਕਿ ਅੱਜ ਜਿਹੜੀ ਲੋਹੜੀ ਦਾ ਤਿਉਹਾਰ ਹੈਗਾ ਸੀ, ਉਹ ਆਪਣੇ ਘਰਾਂ 'ਚ ਬੈਠ ਕੇ ਗੁੱਡੀਆਂ ਉਡਾ ਕੇ ਮਨਾਇਆ ਜਾਂਦਾ, ਪਰ ਇਸ ਵਾਰੀ ਜਿਹੜਾ ਹੈਗਾ ਵਾ ਲੋਹੜੀ ਦਾ ਤਿਉਹਾਰ ਆਮ ਆਦਮੀ ਪਾਰਟੀ ਵੱਲੋਂ ਕਾਲੇ ਕਾਨੂੰਨਾਂ ਦੇ ਬਿੱਲ ਸਾੜ ਕੇ ਫਿਰ ਮਨਾਇਆ ਗਿਆ। ਹੁਣ ਦੇਖਣਾ ਇਹੀ ਹੋਏਗਾ ਕਿ ਜਿਹੜੀ ਮੋਦੀ ਸਰਕਾਰ ਹੈ ਇਹ ਕਿਸਾਨਾਂ ਦਾ ਹੱਕ 'ਚ ਆਂਦੀ ਹੈ ਜਾਂ ਨਹੀਂ ਆਂਦੀ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਤੁਸੀਂ ਦੇਖਦੇ ਰਹੋ, ਕੈਮਰਾਮੈਨ ਗੁਰਦਿਆਲ ਦੇ ਨਾਲ ਸਨੀ ਸਹੋਤਾ ਦੀ ਖਾਸ ਰਿਪੋਰਟ, NKN TV।